ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਪੰਜਾਬ ਇਨਫੋ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਪੈਂਦਾ ਜੀ ਬਰਨਾਲਾ। ਫੌਜੀ ਭਰਾ ਆਪਣਾ, ਉਹਦੇ ਕੋਲ ਡਿਜ਼ਾਇਰ ਕਾਰ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਆਪਣਾ ਚਮਕੌਰ ਸਿੰਘ ਜੀ।
ਪਿੰਡ?
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕਾਰ ਕਿਹੜੀ ਮਾਡਲ ਆਪਣੀ ਹੈ?
ਕਾਰ ਇਹ ਬਾਰਾਂ ਮਾਡਲ ਆ ਜੀ, ਵੀਡੀਆਈ ਹੈ ਆਪਣੇ ਕੋਲੇ।
ਠੀਕ ਹੈ ਜੀ। ਕਿੰਨੇ ਆਪਾਂ ਕਦੋਂ ਲਿਆਂਦੀ ਸੀ ਬਾਈ ਇਹ?
ਇਹ ਆਪਾਂ ਉੱਨੀ ਚ ਲਿਆਂਦੀ ਸੀਗੀ ਜੀ, ਉੱਨੀ ਦੇ ਫਰਵਰੀ ਮਾਰਚ ਚ, ਤੇ ਉਦੋਂ ਦੀ ਆਪਾਂ ਘਰੇ ਚਲਾਈ ਆ ਤੇ ਪਹਿਲਾਂ ਆਪਾਂ ਡਿਊਟੀ ਵੀ ਕਰਦੇ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣਾ ਨਾਮ ਹੈਗੀ ਜੀ ਆਪਣੇ ਇਹ?
ਇਹ ਆਪਣੇ ਨਾਮ ਹੀ ਜੀ, ਮੇਰੇ ਆਪਣੇ ਨਾਮ ਹੈ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਰੇਟ ਇਹਦਾ?
ਰੇਟ ਆਪਾਂ ਕਰ ਲਾਂਗੇ ਫੋਨ ਤੇ ਗੱਲਬਾਤ, ਕੋਈ ਨਹੀਂ, ਪਹਿਲਾਂ ਦੇਖ ਲੈ ਬੰਦਾ ਆ ਕੇ ਹਨਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਗੱਡੀ। ਠੀਕ ਹੈ ਜੀ, ਪੀ ਵੀ ਦਸ ਡੀ ਪੀ, ਠੀਕ ਹੈ ਜੀ, ਚੌਂਹਠ ਤੀਹ। ਗੱਡੀ ਬਹੁਤ ਸਾਫ਼ ਆ, ਵੀ ਡੀ ਆਈ ਆ। ਬਾਕੀ ਤੁਹਾਨੂੰ ਸਟਾਰਟ ਟੂਟ ਵੀ ਕਰਕੇ ਦਿਖਾਵਾਂਗੇ, ਬੋਨਟ ਵੀ ਚੱਕ ਕੇ ਦਿਖਾਵਾਂਗੇ। ਠੀਕ ਹੈ ਜੀ। ਲੋ ਜੀ, ਚੈੱਕ ਕਰਕੇ ਜਾ ਸਕਦੇ ਭਰਾ। ਪੋਲੋ ਦੇ ਟਾਇਰ ਆ ਚਾਰੇ, ਕੰਡੀਸ਼ਨ ਦੇਖ ਸਕਦੇ ਹੋ ਟਾਇਰਾਂ ਦੀ। ਲੋ ਜੀ, ਆਹ ਬੈਕ ਸਾਈਡ ਵਾਲੇ ਟਾਇਰ ਆ। ਠੀਕ ਹੈ ਜੀ। ਲੋ ਚੈੱਕ ਕਰ ਸਕਦੇ ਹੋ, ਚਾਰੇ ਟਾਇਰ ਪੋਲੋ ਦੇ ਆ। ਲੋ ਜੀ, ਇਹ ਐਮ ਆਰ ਐਫ ਦਾ ਜੀ ਮੂਹਰਲਾ।
ਸਟਿੱਪਨੀ ਵਾਲਾ ਲਾਇਆ ਹੋਇਆ।
ਹਾਂਜੀ ਹਾਂਜੀ, ਸਟਿੱਪਣੀ ਵਾਲਾ ਪੋਲੋ ਦਾ ਜੀ?
ਸਟਿੱਪਨੀ ਦਾ ਬੋਲੋ ਜੀ।
ਉਹ ਪੈਂਚਰ ਪੂੰਚਰ ਹੋ ਗਈ?
ਪੈਂਚਰ ਹੋਏ, ਇਹ ਬਦਲ ਕੇ ਲਾਇਆ।
ਅੱਛਾ, ਬਦਲਣ ਵਾਲਾ। ਲੋ ਭਰਾ, ਕਾਰ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਸਟਿੱਪਣੀ ਵਾਲਾ ਵੀ ਦਿਖਾ ਦਿੰਦੇ ਹਾਂ, ਬਾਕੀ ਬੋਨਟ ਖੋਲ ਕੇ ਦਿਖਾਉਣੇ ਆ ਜੀ। ਲੋ ਜੀ, ਆਹ ਪੋਲੋ ਦੀ ਆ ਟਾਇਰ, ਚੈੱਕ ਕਰ ਸਕਦੇ ਹੋ ਭਰਾ। ਸਟਿੱਪਣੀ ਬਾਈ ਕਹਿੰਦਾ ਪੈਂਚਰ ਹੋਈ ਸੀ, ਮੁੜ ਕੇ ਚੇਂਜ ਨਹੀਂ ਕੀਤੀ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਲਾ ਦਿਓ ਜੀ। ਇਹ ਹੈਗੀ ਬੈਕ ਸਾਈਡ ਬਾਈ, ਮੂਹਰਲਾ ਆਪਣਾ ਖੋਲਿਓ ਬੋਨਟ ਇਹਦਾ। ਲੋ ਜੀ, ਬਾਕੀ ਤੁਹਾਨੂੰ ਅੰਦਰਲੀ ਕੰਡੀਸ਼ਨ ਵੀ ਦਿਖਾਵਾਂਗੇ, ਪਹਿਲਾਂ ਮੂਹਰਲੀ ਦਿਖਾ ਦਈਏ ਭਰਾ। ਬਾਰਾਂ ਮਾਡਲ, ਠੀਕ ਹੈ ਜੀ, ਤੇ ਸਵਿਫਟ ਡਿਜ਼ਾਇਰ ਵੀ ਡੀ ਆਈ। ਲੋ ਜੀ,
ਬੈਟਰੀ ਨਵੀਂ ਆ।
ਲੋ ਜੀ, ਆ ਪੱਟੀ ਪੁੱਟੀ ਸਾਰਾ ਕੁਝ ਓਰੀਜਨਲ ਆ। ਠੀਕ ਹੈ ਜੀ। ਲੋ ਜੀ, ਆ ਬੈਟਰੀ ਐਮਰੋਨ ਦੀ।
ਹਾਂਜੀ, ਨਵੀਂ ਧਰਾਈ ਹੈ।
ਇਹ ਕਿੰਨਾ ਕੁ ਟਾਈਮ ਹੋ ਗਿਆ ਨੂੰ ਜੀ?
ਇਹ ਦੋ ਮਹੀਨੇ ਹੋਏ।
ਦੋ ਮਹੀਨੇ ਹੋਈ, ਹਲੇ ਇਹਦੀ ਵੀ ਗਾਰੰਟੀ ਪਈ ਆ ਮੰਨ ਕੇ ਚੱਲੋ। ਠੀਕ ਹੈ ਜੀ। ਲੋ ਭਰਾ, ਸਾਰੀ ਓਰੀਜਨਲ ਵਾਲਾ ਗੱਡੀ ਚੈੱਕ ਕਰ ਸਕਦੇ ਹੋ, ਕੋਈ ਲੱਗੀ ਵੱਜੀ ਨਹੀਂ। ਠੀਕ ਹੈ। ਲੋ ਜੀ, ਪੱਟੀ ਪੁੱਟੀ ਨਾਲ ਦੀ ਆ। ਲੋ ਜੀ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਕੀ ਤੁਹਾਨੂੰ ਸਟਾਰਟ ਕਰਕੇ ਦਿਖਾਉਣੇ ਆ ਜੀ। ਲੋ ਜੀ, ਸਟਾਰਟ ਕਰਦੇ ਹਾਂ। ਇੰਜਨ ਇੰਜਨ ਚੈੱਕ ਕਰ ਸਕਦੇ ਹੋ ਭਰਾ, ਆਵਾਜ਼ ਸਾਇਲੈਂਟ ਆ ਜਮਾ। ਲੋ ਜੀ, ਮਾੜੀ ਰੇਸ ਵੀ ਦੇ ਦਿਓ ਜੀ, ਥੋੜੀ ਖਰਖਰ ਕਰਦੇ ਨਾ ਰੇਸ ਲਗਾ। ਲੋ ਜੀ, ਬਸ ਠੀਕ ਹੈ ਜੀ। ਲੋ ਜੀ, ਹਲ ਠੰਡੀ ਆ। ਠੀਕ ਹੈ ਜੀ, ਬਸ ਠੀਕ ਹੈ ਜੀ, ਬੰਦ ਕਰ ਦਿਓ। ਲੋ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਭਰਾ। ਥੋੜੀ ਜਿਹੀ ਜਗ੍ਹਾ ਦੀ ਪੂਰੇ ਘੱਟ ਆ। ਤੁਹਾਨੂੰ ਮੂਹਰਲੀ ਲੁੱਕ ਦਿਖਾ ਦਿੰਦੇ ਜੀ। ਦੋ ਮਾੜਾ ਬੋਨਟ ਰੱਖਿਓ ਜੀ।
ਲਓ ਜੀ, ਚੰਗੀ ਤਰ੍ਹਾਂ ਲਾ ਦਿਓ ਬਾਈ, ਫਿਰ ਭੁਲੇਖਾ ਨਾ ਲੱਗ ਜੇ, ਠੀਕ ਹੈ ਨਾ। ਲਓ ਜੀ, ਉਹ ਇਹ ਹੈਗੀ ਮੂਹਰਲੀ ਕੰਡੀਸ਼ਨ, ਠੀਕ ਹੈ ਜੀ। ਬਾਕੀ ਤੁਸੀਂ ਆ ਕੇ ਚੈੱਕ ਕਰਨੀ ਹੈ ਭਰਾ, ਤਸੱਲੀ ਤੁਸੀਂ ਆਪ ਕਰਨੀ ਹੈ। ਆਹ ਲਿਖਿਆ ਪਿਆ ਬਾਕੀ ਇਹਦੇ ਤੇ ਦੋ ਹਜ਼ਾਰ ਛੇ ਚਾਰ ਦੋ ਹਜ਼ਾਰ ਬਾਰਾਂ, ਠੀਕ ਹੈ ਜੀ। ਬਾਕੀ ਤੁਹਾਨੂੰ ਅੰਦਰਲੀ ਲੁੱਕ ਦਿਖਾਉਣੀ ਹੈ ਜੀ, ਅੰਦਰਲੀ ਕੰਡੀਸ਼ਨ ਦੇਖ ਸਕਦੇ ਹੋ, ਬਟਨ ਤੇ ਲੱਗੇ ਹੋਏ ਆ ਬਾਈ ਜੀ ਦੇ ਨਾਂ ਫੌਜੀ ਦੇ, ਠੀਕ ਹੈ। ਬਾਕੀ ਕਿਲੋਮੀਟਰ ਵੀ ਤੁਹਾਨੂੰ ਦਿਖਾਵਾਂਗੇ। ਇਹ ਹੈਗੀ ਮਗਰਲੀ ਕੰਡੀਸ਼ਨ, ਠੀਕ ਹੈ ਜੀ, ਸੀਟ ਕਵਰਾਂ ਦੀ। ਆ ਗਈ ਮੂਹਰਲੀ ਕੰਡੀਸ਼ਨ, ਠੀਕ ਹੈ ਜੀ। ਲਓ ਜੀ, ਕਿਲੋਮੀਟਰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਅਹ ਸਾਈਡਾਂ ਵੀ ਚੈੱਕ ਕਰ ਸਕਦੇ ਹੋ, ਬਾਕੀ ਤੁਸੀਂ ਆਪ ਤਸੱਲੀ ਕਰ ਸਕਦੇ ਹੋ ਭਰਾ ਆ ਕੇ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਜਿੰਨਾ ਕੁ ਮੈਨੂੰ ਆਈਡੀਆ ਉਨਾ ਕੁ ਮੈਂ ਦਿਖਾਤਾ ਭਰਾ, ਕਿਉਂਕਿ ਵੱਧ ਨੌਲੇਜ ਆਪਾਂ ਨੂੰ ਹੈ ਨਹੀਂ ਇਹਦੇ ਬਾਰੇ। ਤੇ ਆਪਾਂ ਤਾਂ ਵੀਡੀਓ ਤੇ ਅਹ, ਪਸ਼ੂਆਂ ਦੀ, ਮੱਝਾਂ ਗਾਵਾਂ ਦੀ ਚੈਨਲ ਤੇ ਪਾਉਣੇ ਹੁੰਦੇ ਵੀਡੀਓ। ਇਹਦਾ ਭਰਾ ਸੀ ਆਪਣਾ, ਤਾਂ ਕਰਕੇ ਆਪਾਂ ਇਹਦੀ ਐਡ ਲਾਈ ਹੈ ਭਰਾ, ਠੀਕ ਹੈ ਜੀ। ਅਹ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.